ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਗਵੰਤ ਮਾਨ ਤੇ ਮੇਰੇ ਨਾਲ ਯੂਥ ਦੇ ਪੰਜਾਬ ਦੇ ਪ੍ਰਧਾਨ ਐਮਐਲਏ ਬਰਨਾਲਾ ਮੀਤ ਹੇਰ ਜੀ। ਦੋਸਤੋ, ਅੱਜ ਅਸੀਂ ਫਤਿਹਗੜ੍ਹ ਸਾਹਿਬ ਚੱਲੇ ਆਂ ਨਤਮਸਤਕ ਹੋਣ ਲਈ। ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੈ, ਉੱਥੇ ਨਤਮਸਤਕ ਹੋਣ ਚੱਲੇ ਆਂ, ਕੋਟਨ ਕੋਟਨ ਪ੍ਰਣਾਮ ਕਰਨ ਚੱਲੇ ਆਂ ਇਸ ਬੇਮਿਸਾਲ ਸ਼ਹਾਦਤ ਨੂੰ। ਤਾਂ ਰਸਤੇ ਦੇ ਵਿੱਚ ਅਸੀਂ ਇੱਕ ਢਾਬੇ ਤੇ ਖੜੇ ਆਂ। ਇਸ ਕਰਕੇ ਖੜੇ ਆਂ ਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਕਿ ਅੰਦੋਲਨ ਕਰ ਰਹੀਆਂ ਨੇ, ਇੰਨੀ ਭਾਰੀ ਠੰਡ ਦੇ ਵਿੱਚ ਦਿੱਲੀ ਦੇ ਬਾਰਡਰ ਘੇਰੇ ਹੋਏ ਨੇ, ਉਹਨਾਂ ਨੇ ਸੱਦਾ ਦਿੱਤਾ ਹੈ ਕਿ ਅੱਜ ਗਿਆਰਾਂ ਵਜੇ ਪ੍ਰਧਾਨ ਮੰਤਰੀ ਝੂਠੇ ਮਨ ਕੀ ਬਾਤ ਕਰਨਗੇ, ਕਿਉਂਕਿ ਸੱਚੀ ਗੱਲ ਤਾਂ ਉਹ ਕਰਦੇ ਨਹੀਂ, ਝੂਠੇ ਮਨ ਕੀ ਬਾਤ ਕਰਦੇ ਨੇ ਰੇਡੀਓ ਤੇ। ਤੇ ਜਿੰਨਾ ਚਿਰ ਉਹ ਮਨ ਕੀ ਬਾਤ ਕਰਨਗੇ ਤਾਂ ਸਾਰਿਆਂ ਨੇ ਆਪਣਾ ਆਪਣਾ ਯੋਗਦਾਨ ਪਾਉਣਾ ਥਾਲੀਆਂ ਖੜਕਾ ਕੇ, ਤਾਂ ਕਿ ਉਹਨਾਂ ਦੀ ਇਸ ਮਨ ਕੀ ਬਾਤ ਦਾ ਵਿਰੋਧ ਕੀਤਾ ਜਾ ਸਕੇ। ਸੋ ਅਸੀਂ ਇਸ ਕਰਕੇ ਇੱਥੇ ਖੜੇ ਹਾਂ। ਹੁਣੀ ਗਿਆਰਾਂ ਵਜਣ ਵਾਲੇ ਨੇ, ਤਾਂ ਅਸੀਂ ਸਟਾਰਟ ਕਰਦੇ ਹਾਂ। ਅਸੀਂ ਸਾਥ ਦੇਵਾਂਗੇ ਇਸ ਸੱਦੇ ਦਾ ਜੋ ਕਿਸਾਨਾਂ ਨੇ ਦਿੱਤਾ ਹੈ। ਪੂਰੇ ਦੇਸ਼ 'ਚ ਜਿੱਥੇ ਵੀ ਵੀਡੀਓ ਸੁਣ ਰਹੇ ਹੋ, ਚਾਹੇ ਪੰਜ ਮਿੰਟ ਲਈ ਸਹੀ, ਇੱਕ ਵਾਰੀ ਜ਼ਰੂਰ ਝੂਠੇ ਮਨ ਕੀ ਬਾਤ ਦਾ ਵਿਰੋਧ ਕਰਨਾ ਹੈ ਔਰ ਉਹਨਾਂ ਦੇ ਕਿਸਾਨਾਂ ਦੇ ਅੰਦੋਲਨ ਦਾ ਸਾਥ ਦੇਣਾ। ਕਿਸਾਨ ਵਿਰੋਧੀ ਕਾਲੇ ਕਾਨੂੰਨ ਵਾਪਸ ਲਓ,
ਵਾਪਸ ਲਓ, ਵਾਪਸ ਲਓ।
ਐਮਐਸਪੀ ਦੀ ਕਾਨੂੰਨੀ ਗਾਰੰਟੀ ਦਿਓ,
ਗਰੰਟੀ ਦਿਓ, ਗਰੰਟੀ ਦਿਓ।
ਝੂਠੇ ਮਨ ਕੀ ਬਾਤ ਬੰਦ ਕਰੋ, ਲੋਕਾਂ ਦੇ ਮਨ ਕੀ ਬਾਤ, ਕਿਸਾਨਾਂ ਦੇ ਮਨ ਕੀ ਬਾਤ ਸੁਣੋ, ਬਾਤ ਸੁਣੋ, ਬਾਤ ਸੁਣੋ।
ਬੰਦ ਕਰੋ, ਬੰਦ ਕਰੋ। ਬਾਤ ਸੁਣੋ, ਬਾਤ ਸੁਣੋ।
ਅੰਨਦਾਤੇ ਨੂੰ ਦੇਸ਼ ਧਰੋਹੀ ਨਾ ਕਹੋ, ਨਾ ਕਹੋ, ਨਾ ਕਹੋ।
ਨਾ ਕਹੋ, ਨਾ ਕਹੋ।
ਤਿੰਨੋਂ ਖੇਤੀ ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ।
ਵਾਪਸ ਲਓ, ਵਾਪਸ ਲਓ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪ੍ਰਧਾਨ ਮੰਤਰੀ ਜੀ, ਤੁਸੀਂ ਆਪਣੇ ਮਨ ਕੀ ਬਾਤ ਬਹੁਤ ਕਰ ਚੁੱਕੇ ਹੋ। ਸਾਢੇ ਛੇ ਸਾਲ ਤੋਂ ਲੋਕਾਂ ਨੇ ਤੁਹਾਡੇ ਮਨ ਕੀ ਬਾਤ ਪੂਰੀ ਕਰਤੀ, ਦੋ ਵਾਰੀ ਪ੍ਰਧਾਨ ਮੰਤਰੀ ਬਣਾ ਕੇ। ਹੁਣ ਦੇਸ਼ ਦੇ ਲੋਕਾਂ ਦੀ ਮਨ ਕੀ ਬਾਤ ਸੁਣੋ, ਦੇਸ਼ ਦੇ ਲੋਕਾਂ ਨੂੰ ਸੁਣੋ, ਕਿਸਾਨਾਂ ਨੂੰ ਸੁਣੋ, ਅੰਨਦਾਤੇ ਨੂੰ ਸੁਣੋ। ਵੀਰੋ, ਅਸੀਂ ਤੁਹਾਡੇ ਨਾਲ ਆ। ਕਿਸਾਨ ਭਰਾਵਾਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ, ਜੋ ਵੀ ਤੁਸੀਂ ਜਥੇਬੰਦੀਆਂ ਕਾਲ ਦਿਓਗੇ, ਅਸੀਂ ਜਿੱਥੇ ਮਰਜ਼ੀ ਹੋਈਏ ਅਸੀਂ ਤੁਹਾਡਾ ਸਾਥ ਦੇਵਾਂਗੇ, ਬਿਨਾਂ ਕਿਸੇ ਰਾਜਨੀਤੀ ਤੋਂ, ਬਿਨਾਂ ਕਿਸੇ ਬਿਨਾਂ ਕਿਸੇ ਰਾਜਨੀਤਿਕ ਲਾਭ ਤੋਂ ਜਾਂ ਕੋਈ ਹੋਰ ਗੱਲ। ਅਸੀਂ ਅੱਜ ਮੱਥਾ ਟੇਕਣ ਚੱਲੇ ਹਾਂ, ਸਜਦਾ ਕਰਨ ਚੱਲੇ ਹਾਂ ਫਤਿਹਗੜ੍ਹ ਸਾਹਿਬ, ਪਰ ਰਸਤੇ 'ਚ ਗਿਆਰਾਂ ਵਜੇ ਨੇ ਤਾਂ ਅਸੀਂ ਪ੍ਰਧਾਨ ਮੰਤਰੀ ਦੇ ਮਨ ਕੀ ਬਾਤ ਦਾ ਵਿਰੋਧ ਕਰ ਰਹੇ ਹਾਂ।
ਜਦੋਂ ਦੇ ਪੀਐਮ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ, ਉਦੋਂ ਤੋਂ ਹੀ ਉਹ ਮਨ ਦੀ ਬਾਤ ਪ੍ਰੋਗਰਾਮ।